Shah Rukh Khan ਤੇ Karan Johar ਦੇ ਰਿਸ਼ਤੇ ਨੂੰ ਲੈ ਕੇ ਸਨਸਨੀਖੇਜ਼ ਖੁਲਾਸਾ। Karan Johar ਤੇ Shah Rukh Khan ਨੇ ਗੇ, ਲੰਡਨ ਜਾ ਕੇ ਬਣਾਉਂਦੇ ਨੇ ਸਬੰਧ। ਮਸ਼ਹੂਰ ਗਾਇਕਾ ਦੇ ਦਾਅਵੇ ਨੇ ਮਚਾਈ ਸਨਸਨੀ। ਬਾਲੀਵੁੱਡ ਫਿਲਮਕਾਰ Karan Johar ਦੀ ਸੁਪਰਸਟਾਰ Shah Rukh Khan ਨਾਲ ਗੱਲਬਾਤ ਕਾਫੀ ਜ਼ਿਆਦਾ ਮੰਨੀ ਜਾਂਦੀ ਹੈ, ਪਰ ਅੱਜਕੱਲ੍ਹ ਇਹਨਾਂ ਦੇ ਇੱਕ ਰਿਸ਼ਤੇ ਦੇ ਖੁਲਾਸੇ ਨੂੰ ਲੈ ਕੇ ਕਾਫੀ ਜ਼ਿਆਦਾ ਸਨਸਨੀ ਮਚ ਰਹੀ ਹੈ। ਦੱਸ ਦਈਏ ਕਿ ਦੋਨਾਂ ਦੀ ਦੋਸਤੀ ਦੇ ਵਿੱਚ ਬਾਲੀਵੁੱਡ ਦੇ ਵਿੱਚ ਚਰਚੇ ਹੁੰਦੇ ਨੇ। ਦੋਨਾਂ ਦੀ ਦੋਸਤੀ ਨੂੰ ਲੈ ਕੇ ਹਰ ਕੋਈ ਤਾਰੀਫਾਂ ਕਰਦਾ ਨਹੀਂ ਥੱਕਦਾ, ਪਰ ਹੁਣ Shah Rukh Khan ਤੇ Karan Johar ਦੀ ਗੱਲਬਾਤ ਦਾ ਇੱਕ ਵੀਡੀਓ ਇੰਟਰਨੈਟ ਤੇ ਲੀਕ ਹੋ ਰਿਹਾ, ਜਿਸ ਵਿੱਚ ਪ੍ਰਸ਼ੰਸਕਾਂ ਨੂੰ ਹੁਣ ਦੋਨਾਂ ਦੇ ਰਿਸ਼ਤੇ ਨੂੰ ਲੈ ਕੇ ਚਿੰਤਾ ਹੋ ਗਈ ਹੈ ਕਿ ਉਹਨਾਂ ਦੀ ਦੋਸਤੀ ਤੇ ਕਿਸ ਚੀਜ਼ ਦਾ ਦਬਾਅ ਪੈ ਰਿਹਾ ਹੈ। ਭਾਰਤੀ ਸਿਨੇਮਾ ਦੇ ਦੋ ਪਾਵਰ ਹਾਊਸ ਮੰਨੇ ਜਾਂਦੇ ਨੇ Karan Johar ਤੇ Shah Rukh Khan. ਸਭ ਤੋਂ ਵਧੀਆ ਦੋਸਤ ਵੀ ਮੰਨਿਆ ਜਾਂਦਾ ਹੈ, ਕਈ ਫਿਲਮਾਂ 'ਚ ਇਕੱਠੇ ਕੰਮ ਕੀਤਾ ਹੈ। ਪਰ ਇਸ ਦੌਰਾਨ ਗਾਇਕਾ ਸੁਚਿਤਰਾ ਨੇ ਇੱਕ ਸਨਸਨੀਖੇਜ਼ ਖੁਲਾਸਾ ਕਰ ਦਿੱਤਾ ਹੈ ਤੇ ਦਾਅਵਾ ਕੀਤਾ ਹੈ ਕਿ ਲੰਡਨ 'ਚ Karan Johar ਤੇ Shah Rukh Khan ਨਾਲ ਗੇ ਐਨਕਾਊਂਟਰ ਹੋਇਆ ਸੀ। Karan Johar ਨਾਲ ਇੱਕ ਖਾਸ ਪ੍ਰੋਜੈਕਟ ਬਾਰੇ ਬਹੁਤ ਹੀ ਆਮ ਦਿਲਚਸਪ ਤਰੀਕੇ ਨਾਲ ਗੱਲ ਕਰਦੇ ਨਜ਼ਰ ਆ ਰਹੇ ਨੇ। ਵੀਡੀਓ ਵਿੱਚ Karan Johar ਨੇ ਸੰਕੇਤ ਦਿੱਤਾ ਹੈ ਕਿ ਜੇਕਰ Shah Rukh Khan ਇੱਕ ਬ੍ਰਾਂਡ ਦੇ ਨਾਲ ਅੱਗੇ ਵਧਦਾ ਹੈ ਤਾਂ ਉਹਨਾਂ ਦੀ ਦੋਸਤੀ ਵਿੱਚ ਸੰਭਾਵਿਤ ਦਰਾਰ ਹੋ ਸਕਦੀ ਹੈ। ਇਸ ਦੌਰਾਨ Karan Johar ਨੇ ਦੇਖਿਆ ਕਿ ਕੋਈ ਉਹਨਾਂ ਨੂੰ ਰਿਕਾਰਡ ਕਰ ਰਿਹਾ। ਵੀਡੀਓ ਅਚਾਨਕ ਕੱਟ ਗਿਆ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ, ਜਿਸ ਨੂੰ ਪ੍ਰਸ਼ੰਸਕਾਂ ਨੇ ਹੈਰਾਨ ਕਰ ਦਿੱਤਾ ਹੈ। ਪ੍ਰਸ਼ੰਸਕ film industry ਦੇ ਇਹਨਾਂ ਦੋ ਦਿੱਗਜਾਂ ਵਿਚਕਾਰ ਨੇੜਲੇ ਸਬੰਧਾਂ ਬਾਰੇ ਜਾਣਨ ਲਈ ਹੋਰ ਜ਼ਿਆਦਾ ਉਤਸੁਕ ਹੋ ਗਏ ਨੇ। ਇਸ ਦੌਰਾਨ ਸੁਚਿਤਰਾ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਦਾ ਪਤੀ ਵੀ ਗੇ ਹੈ। ਸੁਚਿਤਰਾ ਨੇ ਤਾਮਿਲ ਮੀਡੀਆ ਕੁਦਮਨ ਨੂੰ ਦਿੱਤੇ ਇੰਟਰਵਿਊ ਵਿੱਚ ਕਿਹਾ ਹੈ ਕਿ ਫਿਲਮਕਾਰ Karan Johar ਤੇ ਸੁਪਰਸਟਾਰ Shah Rukh Khan ਬਾਰੇ ਬਹੁਤ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਨੇ। ਸੁਚਿਤਰਾ ਨੇ ਬਾਲੀਵੁੱਡ ਹਸਤੀਆਂ ਨੂੰ ਗੱਲਬਾਤ ਵਿੱਚ ਖਿੱਚਿਆ ਹੈ ਤੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਇੱਕ ਗੇ ਰਿਲੇਸ਼ਨ ਸਨ। ਸੁਚਿਤਰਾ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹਨਾਂ ਦਾ ਸਾਬਕਾ ਪਤੀ ਕਾਰਤਿਕ ਕੁਮਾਰ ਗੇ ਹੈ ਤੇ ਉਸਨੇ ਆਰੋਪ ਲਗਾਇਆ ਕਿ ਉਸਦਾ ਲੰਡਨ ਵਿੱਚ ਕਰਨ ਤੇ Shah Rukh Khan ਨਾਲ ਗੇ ਐਨਕਾਊਂਟਰ ਹੋਇਆ ਸੀ। ਗਾਇਕਾ ਨੇ ਦੱਸਿਆ ਕਿ ਬੀ ਟਾਊਨ ਦੇ ਕੁਝ ਕਲਾਕਾਰ ਅਕਸਰ ਇਹਨਾਂ ਦੇਸ਼ਾਂ ਦਾ ਦੌਰਾ ਕਰਦੇ ਨੇ, ਜਿੱਥੇ ਸਮਲਿੰਗੀ ਸਬੰਧ ਕਾਨੂੰਨੀ ਨੇ। ਬਹਰਹਾਲ, ਗਾਇਕਾ ਸੁਚਿਤਰਾ ਦੇ ਇਸ ਦਾਅਵੇ ਨੇ ਜਿੱਥੇ ਸਨਸਨੀ ਮਚਾ ਦਿੱਤੀ ਹੈ, ਉੱਥੇ ਹੀ Karan Johar ਤੇ Shah Rukh Khan ਦੀ ਇਹ ਵੀਡੀਓ ਕਾਫੀ ਜ਼ਿਆਦਾ ਤਰਥੱਲੀ ਮਚਾ ਰਹੀ ਹੈ। ਦੋਨਾਂ ਦੇ ਸਬੰਧਾਂ ਨੂੰ ਲੈ ਕੇ ਬਾਲੀਵੁੱਡ ਤੋਂ ਇਲਾਵਾ ਦੇਸ਼ ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਉੱਠ ਰਹੀਆਂ ਨੇ, ਜਿਸ ਤੋਂ ਬਾਅਦ ਪ੍ਰਸ਼ੰਸਕ ਵੀ ਇਹ ਜਾਣ ਕੇ ਹੈਰਾਨ ਨੇ ਕਿ ਆਖਿਰ ਕੀ ਸੱਚ ਹੈ ਤੇ ਕੀ ਝੂਠ ਹੈ। ਹਾਲਾਂਕਿ ਗਾਇਕਾ ਦੇ ਇਸ ਦਾਅਵੇ ਤੋਂ ਬਾਅਦ ਬਾਲੀਵੁੱਡ ਦੇ ਵਿੱਚ ਸਨਸਨੀ ਮਚਣੀ ਆਮ ਗੱਲ ਸੀ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਦੋਨਾਂ ਸੁਪਰਸਟਾਰ ਦਾ ਕੀ ਰਿਐਕਸ਼ਨ ਸਾਹਮਣੇ ਆਉਂਦਾ ਹੈ, ਕਿਉਂਕਿ ਹਾਲੇ ਤੱਕ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ ਹੈ।